ਆ ਵੀ ਸੋਹਣਿਓ, ਇਹ ਸਟਿਲ ਵੀਡੀਓ ਹੈਗੀ ਆ, ਇਹ ਗੱਲਾਂ ਨੇ ਮੇਰੇ ਮਨ 'ਚ ਚੱਲਦੀਆਂ ਰਹਿੰਦੀਆਂ ਨੇ, ਖਿਆਲਾਤ, ਉਹਦੇ ਮੁਤੱਲਕ ਮੈਂ ਕਰਨੀਆਂ ਨੇ। ਵੱਟਾਂ ਤੇ ਫਿਰਦਾ ਹੀ ਮੇਰਾ ਮੇਰਾ ਦਿਲ ਜਿਹਾ ਲੱਗਦਾ ਹੁੰਦਾ। ਐਨੀਵੇਜ਼, ਅਸੀਂ ਬਹੁਤ ਗੱਲਾਂ ਕਰਦੇ ਹਾਂ, ਬੜੇ ਬੜੇ ਵਿਦਵਾਨ ਗੱਲਾਂ ਕਰਦੇ ਨੇ ਮੌਸਮ ਦੀਆਂ, ਕਲਾਈਮੇਟ ਦੀਆਂ, ਇਸ ਧਰਤੀ ਦੀਆਂ। ਮੇਰੇ ਕੋਲ ਤਾਂ ਇੱਕ ਬੜੀ ਕਲੀਅਰ ਕੱਟ ਜਿਹੀ ਗੱਲ ਹੈ, ਸਾਡੇ ਗੁਰੂਆਂ ਨੇ ਕਲੀਅਰ ਕੱਟ ਕਿਹਾ, ਕਿਸੇ ਧਰਮ 'ਚ ਕਿਹਾ ਨਹੀਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਹੜੇ ਕੰਟਰੀ ਨੇ ਤਿੰਨ ਚੀਜ਼ਾਂ ਛੇੜ ਲਈਆਂ, ਉਹ ਗੁਰੂਆਂ ਦੇ ਫਲਸਫੇ ਨੂੰ ਵਾਇਲੇਟ ਕਰਤਾ, ਮੈਂ ਨਹੀਂ ਮੰਨਦਾ ਵੀ ਉਹ ਮੁਲਕ ਕਦੇ ਖੁਸ਼ੀ ਨਾਲ ਜ਼ਿੰਦਗੀ ਕੱਟ ਸਕਦਾ। ਇੰਡੀਆ ਆਪਣੀ ਟੋਟਲ ਇਕਨੋਮੀ ਝੋਕ ਦੇਵੇ ਸਾਰੀ, ਜਿੰਨੀ ਇਹਦੀ ਨੈਟਵਰਥ ਆ, ਜਿੰਨੇ ਜਿੰਨਾ ਸਟੇਟ ਕੋਲ ਪੈਸਾ ਹੈ, ਉਹ ਝੋਕ ਦੇਵੇ ਨਾ, ਆਪਣੀ ਧਰਤੀ, ਆਪਣਾ ਪਾਣੀ, ਆਪਣੀ ਹਵਾ ਸਹੀ ਨਹੀਂ ਹੋ ਸਕਦੀ। ਜਿਹਨੇ ਜਿੰਨਾ ਜ਼ੋਰ ਲਾ ਕੇ ਦੇਖਣਾ ਲਾ ਲਓ। ਕੋਸ਼ਿਸ਼ ਹੈ ਇਹ, ਵੈਸੇ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ, ਮੈਂ ਇਹਦੇ ਵੀ ਹੱਕ 'ਚ, ਪਰ ਇਹ ਸਹੀ ਨਹੀਂ ਹੋ ਸਕਦਾ। ਉਹ ਕਿਉਂ ਨਹੀਂ ਸਹੀ ਹੋ ਸਕਦਾ? ਅਸੀਂ ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ, ਟਾਈਮ ਹੁੰਦਾ। ਅਸੀਂ ਸਹੀ ਟਾਈਮ ਤੇ ਕੋਈ ਡਿਸੀਜਨ ਨਹੀਂ ਲਿਆ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਕੁਦਰਤੀ ਧਰਤੀ ਪਈ ਸੀ, ਜਿਵੇਂ ਟਿੱਬੇ ਪਏ ਹੁੰਦੇ ਨੇ, ਨੈਚੁਰਲ ਧਰਤੀ ਜਿਵੇਂ ਪ੍ਰਮਾਤਮਾ ਨੇ ਬਣਾਈ ਸੀ। ਗੋਰਿਆਂ ਨੇ ਉਹਨੂੰ ਕਦੇ ਨਹੀਂ ਛੇੜਿਆ। ਕੈਨੇਡਾ ਚ, ਅਮਰੀਕਾ ਚ, ਯੂਰਪ ਚ ਚਲੇ ਜਾਓ, ਹਾਂ ਕੋਈ ਇਲਾਕਾ ਉਹਨਾਂ ਦਾ ਪੱਧਰ ਕੀਤਾ ਹੋਇਆ ਹੈਗਾ ਥੋੜਾ ਮੋਟਾ, ਪਰ ਇਹ ਨਹੀਂ ਕਿ ਆਪਣੇ ਵਾਂਗ ਸਾਰਾ ਹੀ ਯੈਤਾ। ਆਪਣੇ ਆਹ ਜੀਰੀਆਂ ਦਾ ਜਿਹੜਾ ਇੱਕ ਲੈਵਲ ਦੇਖੋ, ਨੇਚਰ ਦਾ ਸਿਧਾਂਤ ਕੀ ਆ? ਚੜ੍ਹਦੇ ਪਾਸਿਓਂ ਪਾਣੀ ਆਉਂਦਾ, ਲਹਿੰਦੇ ਪਾਸੇ ਨੂੰ ਜਾਂਦਾ। ਅਸੀਂ ਉਹ ਸਾਰਾ ਹੀ ਛੇੜਤਾ, ਇੱਕੇ ਲੈਵਲ ਕਰਤਾ ਜੀਰੀ ਕਰਕੇ। ਕਿਸੇ ਖਿੱਤੇ 'ਚ ਕਰ ਲੈਂਦੇ, ਕੋਈ ਵੱਡੀ ਗੱਲ ਨਹੀਂ ਸੀ। ਅਸੀਂ ਟਿੱਬੇ ਸਾਰੇ ਚੱਕ ਤੇ, ਕੋਈ ਟਿੱਬਾ ਨਹੀਂ ਛੱਡਿਆ। ਕਦੇ ਰਾਜਸਥਾਨ 'ਚ ਇੱਕ ਰਾਤ ਲਾ ਕੇ ਆਓ, ਤੁਹਾਨੂੰ ਪਤਾ ਲੱਗੂਗਾ ਵੀ ਅਸਲ ਧਰਤੀ ਹੁੰਦੀ ਕੀ ਆ। ਉੱਥੇ ਰਾਤ ਨੂੰ ਬਾਹਰ ਰਾਤ ਨੂੰ ਪਿਆ ਨਹੀਂ ਜਾਂਦਾ, ਕੱਪੜਾ ਲੈਣਾ ਪੈਂਦਾ, ਠੰਡ ਲੱਗਦੀ ਆ। ਕਿਉਂ ਲੱਗਦੀ ਆ? ਟਿੱਬੇ ਨੇ, ਰੇਤਾ ਠੰਡਾ ਹੋ ਜਾਂਦਾ। ਅਸੀਂ ਤਾਂ ਵਰਸੀਟੈਲਿਟੀ ਉਹ ਖਾ ਗਏ ਧਰਤੀ ਦੀ। ਕੋਈ ਇੱਥੇ ਦਾਲ ਨਹੀਂ ਹੋ ਸਕਦੀ, ਕੋਈ ਇੱਥੇ ਛੋਲੇ, ਜਿਹੜੀਆਂ ਰੇਤੇ 'ਚ ਟਿੱਬੇ 'ਚ ਹੋਣ ਵਾਲੀਆਂ ਚੀਜ਼ਾਂ ਨੇ, ਉਹ ਤਾਂ ਇੱਥੇ ਹੋ ਹੀ ਨਹੀਂ ਸਕਦੀਆਂ, ਕਿਉਂਕਿ ਅਸੀਂ ਕੋਈ ਟਿੱਬਾ ਹੀ ਨਹੀਂ ਛੱਡਿਆ। ਦਿਖਾ ਦਿਓ ਮੈਨੂੰ ਕਿੱਥੇ ਆ ਕੋਈ ਟਿੱਬਾ। ਟਿੱਬੇ ਖਾ ਗਏ ਅਸੀਂ, ਜਿਹੜਾ ਧਰਤੀ ਦਾ ਬੈਲੈਂਸ ਸੀ ਉਹ ਸਾਰਾ ਖਾ ਗਏ। ਜੋ ਪਰਮਾਤਮਾ ਨੇ ਬਣਾਈ ਸੀ ਉਹਦਾ ਅਸੀਂ ਡਿਜ਼ਾਈਨ ਹੀ ਛੇੜਤਾ। ਇਸੇ ਕਰਕੇ ਹੜ੍ਹ ਆਉਣ ਲੱਗ ਗਏ, ਇਸੇ ਕਰਕੇ ਧਰਤੀ ਖਰਾਬ ਹੋ ਗਈ। ਸੋ ਅਸੀਂ ਐਸ ਕਦਰੇ ਹਿਲਾ ਲਈ। ਹੁਣ ਤਾਂ ਹੁਣ ਤੁਸੀਂ ਲਾ ਲਓ, ਆ ਸਾਡੇ ਇੱਕੇ ਲੈਵਲ ਆ ਸਾਰਾ ਇੱਧਰ, ਕਿਵੇਂ ਪਾਣੀ ਦਾ ਫਲੋ ਲੰਘੂਗਾ ਜੋ ਨੈਚੁਰਲ ਆ? ਹੁਣ ਬਾਹਰ ਕੀ ਆ, ਤੁਸੀਂ ਸਿਰਫ ਟੋਆ ਭਰ ਸਕਦੇ ਹੋ, ਤੁਸੀਂ ਧਰਤੀ ਨੂੰ ਲੈਵਲ ਨਹੀਂ ਕਰ ਸਕਦੇ। ਲੈਵਲ ਨਹੀਂ, ਐ ਨਹੀਂ ਆਪਣੇ ਵਾਂਗੂ ਲੇਜ਼ਰ ਚਲਾਉਣ ਦਿੰਦੇ। ਹਾਂ, ਜਿਹੜੇ ਪੈਡੀ ਦੇ ਏਰੀਏ ਨੇ, ਆਸਟ੍ਰੇਲੀਆ 'ਚ ਨੇ, ਯੂ ਐਸ ਯੂਬਾ ਸਿਟੀ 'ਚ ਲੱਗਦੀ ਹੈ, ਜਾਪਾਨ 'ਚ ਵੀ ਲੱਗਦੀ ਆ, ਉਹ ਕੋਈ ਛੋਟੀ ਜਿਹੀ ਅਮਾਉਂਟ ਆ ਜਿੱਥੇ ਉਹ ਇਹ ਚੀਜ਼ ਕਰਦੇ ਨੇ। ਆਪਾਂ ਤਾਂ ਬਾਈ ਜੀ ਇੱਥੋਂ ਲੈ ਕੇ ਯੂਪੀ ਤੱਕ, ਮੱਧ ਪ੍ਰਦੇਸ਼ ਤੱਕ ਲੈਵਲ ਇੱਕ ਕਰਤਾ।
ਮੈਂ ਤਾਂ ਇਹ ਵੀ ਸੋਚਦਾ ਹੁੰਦਾ, ਸਾਡੇ ਨਾਲੋਂ ਐਮਪੀ, ਬਿਹਾਰ, ਉੜੀਸਾ, ਜਿੱਥੇ ਹਲੇ ਡਿਵੈਲਪ ਨਹੀਂ, ਉਹਨਾਂ ਕੋਲ ਟਾਈਮ ਆ ਜੇ ਉਹ ਆਪਣੀ ਧਰਤੀ ਨੂੰ ਬਚਾ ਲੈਣ, ਕਿਉਂਕਿ ਉਹਨਾਂ ਨੇ ਹਲੇ ਛੇੜੀ ਨਹੀਂ ਨਾ ਉਹਨਾਂ ਨੇ ਇਸ ਲੈਵਲ ਇੰਨੀ ਪੱਧਰ ਤੇ ਪੈਡੀ ਲਾਈ ਆ। ਹੁਣ ਬਿਹਾਰ ਦੇਖ ਲਓ, ਛੋਟੀਆਂ ਛੋਟੀਆਂ ਉਦਾਂ ਹੀ ਕਿਆਰੀਆਂ, ਕਿਉਂਕਿ ਉਦਾਂ ਹੀ ਪਈ ਆ ਜਿਵੇਂ ਪ੍ਰਮਾਤਮਾ ਨੇ ਬਣਾਈ ਸੀ। ਟਿੱਬੇ ਵੀ ਬਹੁਤ ਪਏ ਨੇ। ਮਤਲਬ ਇਹ ਪ੍ਰਮਾਤਮਾ ਨੇ ਇੱਕ ਗਿਫਟ ਦਿੱਤਾ ਆਪਾਂ ਨੂੰ, ਆਪਾਂ ਉਦਾਂ ਹੀ ਉਹ 'ਚ ਖੇਤੀ ਕਰਨੀ ਹੁੰਦੀ ਆ ਜਿਵੇਂ ਬਾਹਰ ਕਰਦੇ ਆ। ਸੋ ਮੇਰਾ ਤਾਂ ਇਹੀ ਕਹਿਣਾ ਕਿ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਉਹ ਤਾਂ ਨਹੀਂ ਹੱਥ ਆਉਂਦਾ। ਉਹ ਤਾਂ ਜਿਹਨੇ ਵਿਦਵਾਨ ਨੇ ਜ਼ੋਰ ਲਾਉਣਾ ਹੈ, ਜਿੰਨਾ ਲਾਉਣਾ, ਮੈਂ ਬਹੁਤ ਰਿਪੋਰਟਾਂ ਪੜ੍ਹੀਆਂ ਨੇ, ਉਹ ਤਾਂ ਨਹੀਂ ਹੋ ਸਕਦਾ ਹੁਣ। ਹਾਂ, ਹੁਣ ਜੋ ਬਚਿਆ ਜੀ ਉਹਨੂੰ ਸਾਂਭ ਲਈਏ, ਚਲੋ ਵੱਡੀ ਗੱਲ ਹੈ। ਪਰ ਜੇ ਆਪਾਂ ਕਹੀਏ ਵੀ ਉਹ ਗੱਲਾਂ ਆ ਜਾਣਗੀਆਂ ਅੱਜ ਤੋਂ ਪੰਜਾਹ, ਸੱਠ, ਸੱਤਰ ਸਾਲ ਵਾਲੀਆਂ, ਆਜ਼ਾਦੀ ਤੋਂ ਪਹਿਲਾਂ ਵਾਲੀਆਂ, ਉਹ ਤਾਂ ਅਸੀਂ ਸਿਸਟਮ ਹੀ ਗਵਾ ਲਿਆ। ਰਹੀ ਗੱਲ ਬਾਕੀ ਇੰਡੀਆ ਦੇ ਸੂਬਿਆਂ ਦੀ, ਮੇਰਾ ਖਿਆਲ ਹੈ ਉਹਨਾਂ ਕੋਲ ਬੜਾ ਟਾਈਮ ਆ ਹਲੇ, ਜੇ ਉਹ ਪੰਜਾਬ ਤੋਂ ਸਬਕ ਲੈ ਲੈਣ। ਇਹ ਹਰੀ ਕ੍ਰਾਂਤੀ ਦਾ ਜਿਹੜਾ ਝੋਲਾ ਆਪਣੇ ਗਲ 'ਚ ਪਾਇਆ, ਉਹ ਬਸ ਹਰੀ ਕ੍ਰਾਂਤੀ ਉਹ ਪੱਲੇ ਰਹਿ ਗਈ। ਜਿੱਦਣ ਦੇ ਅਸੀਂ ਝਾੜ ਦੇ ਚੱਕਰ 'ਚ ਪੈ ਗਏ, ਅਸੀਂ ਜ਼ਮੀਨ ਵੀ ਗਵਾ ਲਈ, ਅਸੀਂ ਕਰਜ਼ਈ ਵੀ ਹੋ ਗਏ, ਅਸੀਂ ਦੁੱਖਾਂ ਪੀੜਾਂ 'ਚ ਵੀ ਪੈ ਗਏ। ਜਿਹੜਾ ਪੀਸ ਆਫ ਮਾਈਂਡ ਸੀ ਉਹ ਸਾਡਾ ਖੋਹ ਲਿਆ, ਚਲਿਆ ਗਿਆ ਉਹ। ਪਰ ਬੜੇ ਲੋਕ ਇਹਨੂੰ ਸਟੇਟ ਵੀ ਸਟੇਟ ਨੇ ਇਦਾਂ ਕਰਿਆ, ਉਦਾਂ ਕਰਿਆ। ਦੇਖੋ, ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ। ਮੈਂ ਤਾਂ ਆਪਣੀ ਗਲਤੀ ਨੂੰ ਆਪਣੀ ਗਲਤੀ ਮੰਨਦਾ, ਇਹਦੇ 'ਚ ਅਸੀਂ ਵੀ ਇਨਵੋਲਵ ਹੈਗੇ ਹਾਂ ਪੂਰਨ ਤੌਰ ਤੇ, ਇਹਦੇ 'ਚ ਕੋਈ ਸ਼ੱਕ ਨਹੀਂ। ਸਟੇਟ ਵੀ ਹੈਗੀ ਆ, ਪਰ ਅਸੀਂ ਵੀ ਹੈਗੇ ਆ। ਇਹ ਨਹੀਂ ਕਿ ਵੀ ਇਕੱਲੀ ਉਹ ਸਟੇਟ ਕਰ ਦੂਗੀ। ਕਈ ਬੰਦੇ ਕਹਿਣ ਲੱਗਦੇ ਨੇ ਜ਼ਮੀਨ ਖੋਹ ਲੈਣਗੇ ਸਟੇਟ, ਐਂ ਕਿਵੇਂ ਤੁਹਾਡੀ ਕੋਈ ਜ਼ਮੀਨ ਖੋਲੂਗਾ ਯਾਰ? ਠੀਕ। ਚਲੋ, ਮੇਰਾ ਖਿਆਲ ਹੈ ਬਹੁਤ ਹੈ, ਫਿਰ ਕਿਤੇ ਕਰਾਂਗੇ ਗੱਲ।